ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਦੋਂ ਕੋਈ ਸਾਡੇ ਬਾਰੇ ਬੁਰਾ ਸੋਚਦਾ ਹੈ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੇ ਕੋਲ ਇੱਕ ਨੌਜਵਾਨ ਆਇਆ ਸੀ, ਬੜਾ ਹੀ ਉਦਾਸ ਸੀ। ਕਹਿਣ ਲੱਗਾ, ਮਹਾਂਪੁਰਖ ਜੀ, ਪਤਾ ਨਹੀਂ ਕੀ ਗੱਲ ਕਿ ਦੂਜੇ ਮੇਰੇ ਬਾਰੇ ਹਮੇਸ਼ਾ ਹੀ ਬੜਾ ਬੁਰਾ ਸੋਚਦੇ ਹਨ, ਇਸ ਗੱਲ ਨੂੰ ਲੈ ਕੇ ਮੈਂ ਬੜਾ ਦੁਖੀ ਰਹਿੰਦਾ ਹਾਂ। ਜਦੋਂ ਮਹਾਂਪੁਰਖਾਂ ਨੇ ਆਪਣੇ ਕੋਲ ਉਸ ਨੂੰ ਬਿਠਾਇਆ, ਪਿਆਰ ਦੇ ਨਾਲ ਪੰਕਤੀ ਪੜ੍ਹੀ ਤੇ ਮਹਾਂਪੁਰਖ ਜੀ ਉੱਥੇ ਕਹਿਣ ਲੱਗੇ, ਸਾਧ ਸੰਗਤ ਜੀ, ਉਹ ਬੜੀ ਸੋਹਣੀ ਮਿਸਾਲ। ਉਸ ਨੂੰ ਉੱਥੇ ਬਿਠਾਇਆ ਤੇ ਮਹਾਂਪੁਰਖ ਜੀ ਕਹਿਣ ਲੱਗੇ, ਕਈ ਵਾਰ ਆਪਾਂ ਕਹਿੰਦੇ ਹਾਂ ਕਿ ਦੂਜੇ ਮੇਰੇ ਬਾਰੇ ਇੱਦਾਂ ਕਾਹਤੋਂ ਸੋਚਦੇ ਹਨ, ਮੇਰੇ ਨਾਲ ਇਵੇਂ ਕਿਉਂ ਹੁੰਦਾ ਹੈ। ਮਹਾਂਪੁਰਖ ਜੀ ਕਹਿੰਦੇ ਕਿ ਇੱਕ ਰਾਜਾ ਸੀ, ਉਹਨੇ ਆਪਣੇ ਵਜ਼ੀਰ ਦੇ ਨਾਲ ਸੈਰ ਕਰਨ ਦੇ ਵਾਸਤੇ ਜਦੋਂ ਬਾਹਰ ਨਿਕਲਿਆ ਕਰਨਾ, ਰਸਤੇ ਦੇ ਵਿੱਚ ਇੱਕ ਘਰ ਪੈਂਦਾ ਸੀ ਤੇ ਜਦੋਂ ਰਾਜੇ ਨੇ ਉੱਧਰੋਂ ਦੀ ਨਿਕਲਣਾ ਤੇ ਆਪਣੇ ਵਜ਼ੀਰ ਨੂੰ ਕਹਿਣਾ, ਅਸੀਂ ਹਰ ਰੋਜ਼ ਇੱਥੋਂ ਸੈਰ ਕਰਨ ਵਾਸਤੇ ਜਾਂਦੇ ਹਾਂ, ਇਹ ਰਸਤੇ ਦੇ ਵਿੱਚ ਜਿਹੜਾ ਘਰ ਆਉਂਦਾ ਹੈ ਮੈਨੂੰ ਵਲ ਪਾ ਕੇ ਆਪਣੀ ਮੰਜ਼ਿਲ ਵੱਲ ਆਉਣਾ ਪੈਂਦਾ ਹੈ। ਮੈਂ ਨਗਰ ਦਾ ਰਾਜਾ ਇਉਂ ਕਰੂੰ ਕਿ ਇਹ ਘਰ ਨੂੰ ਢਾਹ ਦਿੱਤਾ ਜਾਵੇ, ਮੇਰਾ ਆਉਣਾ ਜਾਣਾ ਸੈਰ ਵਾਲਾ ਰਸਤਾ ਸੌਖਾ ਹੋ ਜਾਵੇਗਾ, ਇਹ ਮੇਰਾ ਹੁਕਮ ਹੈ। ਹੁਣ ਦੇਖੋ ਸਾਧ ਸੰਗਤ ਜੀ, ਰਾਜੇ ਨੇ ਹੁਕਮ ਕਰ ਦਿੱਤਾ ਤੇ ਮਹਾਂਪੁਰਖ ਜੀ ਕਹਿੰਦੇ ਕਿ ਉਹਨੇ ਹੁਕਮ ਦੇ ਦਿੱਤਾ, ਪਰ ਵਜ਼ੀਰ ਉਹਦਾ ਬੜਾ ਸਿਆਣਾ ਸੀ। ਉਹ ਕਹਿੰਦਾ, ਰਾਜੇ ਦੀ ਗੱਲ ਤਾਂ ਹੁਣ ਮੈਨੂੰ ਮੰਨਣੀ ਪੈਣੀ ਹੈ, ਪਰ ਕਿਉਂ ਨਾ ਇੱਕ ਤਜਰਬਾ ਕਰਕੇ ਦੇਖਾਂਗੇ। ਉਹਨੇ ਪਤਾ ਕੀਤਾ ਕਿ ਮਕਾਨ ਉਹ ਬੰਦੇ ਦਾ ਢਾਇਆ ਨਹੀਂ। ਪਹਿਲਾਂ ਜਾ ਕੇ ਉਹ ਮਕਾਨ ਦੇ ਮਾਲਕ ਨੂੰ ਮਿਲਿਆ। ਮਿਲ ਕੇ ਪਤਾ ਨਹੀਂ ਕੀ ਕਹਿੰਦਾ, ਭਾਈ ਮੈਂ ਰਾਜੇ ਦਾ ਵਜ਼ੀਰ ਹਾਂ, ਰਾਜੇ ਵੱਲੋਂ ਮੈਨੂੰ ਹੁਕਮ ਕੀਤਾ ਗਿਆ ਹੈ ਕਿ ਤੇਰੇ ਮਕਾਨ ਨੂੰ ਢਾਹ ਦਿੱਤਾ ਜਾਵੇ, ਅੱਜ ਨਹੀਂ ਤਾਂ ਕੱਲ੍ਹ ਮੈਂ ਢਾਹ ਦੇਵਾਂਗਾ, ਪਰ ਮੈਨੂੰ ਇੱਕ ਗੱਲ ਜਿਹੜੀ ਸਮਝ ਵਿੱਚ ਨਹੀਂ ਆ ਰਹੀ, ਉਹ ਇੰਨੇ ਸਾਲਾਂ ਤੋਂ ਰਾਜਾ ਸੈਰ ਕਰ ਰਿਹਾ ਹੈ ਇਸੇ ਰਸਤੇ ਤੋਂ, ਅੱਜ ਤੱਕ ਉਹਦੇ ਅੰਦਰ ਤੇਰੇ ਇਹ ਮਕਾਨ ਨੂੰ ਢਾਉਣ ਦਾ ਖਿਆਲ ਕਦੇ ਨਹੀਂ ਆਇਆ, ਪਰ ਅੱਜ ਉਹਦੇ ਅੰਦਰ ਇਹ ਖਿਆਲ ਕਿਉਂ ਆ ਰਿਹਾ? ਸੱਚ ਦੱਸ, ਤੇਰੇ ਅੰਦਰ ਰਾਜੇ ਪ੍ਰਤੀ ਕੀ ਖਿਆਲ ਚੱਲਦੇ ਪਏ ਹਨ? ਸੱਚ ਸੱਚ ਦੱਸ, ਮੈਨੂੰ ਝੂਠ ਨਾ ਬੋਲੀਂ।
ਉਹ ਬੰਦੇ ਨੇ ਫਿਰ ਸੱਚ ਦੱਸਿਆ ਤੇ ਕਹਿਣ ਲੱਗਿਆ, ਵਜ਼ੀਰ ਜੀ, ਤੁਹਾਨੂੰ ਪਤਾ ਅੱਜ ਤੋਂ ਮਹੀਨਾ ਪਹਿਲਾਂ ਰਾਜਾ ਕਿੰਨਾ ਬਿਮਾਰ ਹੋ ਗਿਆ ਸੀ? ਵਜ਼ੀਰ ਕਹਿੰਦਾ ਕਿ ਹਾਂ, ਮੈਨੂੰ ਪਤਾ ਹੈ ਕਿ ਉਹ ਬਿਮਾਰ ਹੋ ਗਿਆ ਸੀ, ਉਹਨੂੰ ਬਿਮਾਰੀ ਲੱਗ ਗਈ ਸੀ, ਵੈਦਾਂ ਹਕੀਮਾਂ ਨੇ ਰਾਜੇ ਨੂੰ ਜਵਾਬ ਦੇ ਦਿੱਤਾ ਸੀ। ਵਜ਼ੀਰ ਕਹਿੰਦਾ ਕਿ ਅਸੀਂ ਰਾਜੇ ਕੋਲ ਹੀ ਰਹਿੰਦੇ ਸਾਂ। ਕਹਿੰਦਾ ਕਿ ਉਸ ਵੇਲੇ ਜਿੰਨੀ ਚੰਦਨ ਦੀ ਲੱਕੜ ਸੀ ਇਲਾਕੇ ਦੇ ਵਿੱਚੋਂ ਮੈਂ ਸਾਰੀ ਲੱਕੜ ਨੂੰ ਇਕੱਠੀ ਕਰਕੇ ਰੱਖਿਆ, ਜਮ੍ਹਾਂ ਕੀਤਾ। ਰਾਜਾ ਮਰੇਗਾ ਤੇ ਉਹਦਾ ਸੰਸਕਾਰ ਹੋਵੇਗਾ, ਚੰਦਨ ਦੀ ਲੱਕੜ ਦੀ ਲੋੜ ਪਵੇਗੀ ਤੇ ਲੱਕੜ ਮਹਿੰਗੇ ਭਾਅ ਵਿਕੇਗੀ। ਰਾਜਾ ਮਰੇਗਾ ਤੇ ਮਹਿੰਗੇ ਭਾਅ ਵੇਚ ਕੇ ਪੈਸਾ ਬਣਾਵਾਂਗਾ। ਪਰ ਰਾਜਾ ਅੱਜ ਹੋਰ ਕੱਲ੍ਹ ਹੋਰ, ਪਤਾ ਨਹੀਂ ਇਹ ਕਿਵੇਂ ਠੀਕ ਹੋ ਗਿਆ। ਮੇਰੇ ਘਰ ਅੰਦਰ ਚੰਦਨ ਦੀ ਲੱਕੜ ਪਈ ਰਹਿ ਗਈ ਤੇ ਉਹ ਦਿਨ ਦੀਆਂ ਮੈਂ ਅਰਦਾਸਾਂ ਕੀਤੀਆਂ ਹਨ, ਕਦੋਂ ਰਾਜਾ ਮਰੇ, ਕਦੋਂ ਮੇਰੀ ਲੱਕੜ ਵਿਕੇ। ਤਾਂ ਸਾਧ ਸੰਗਤ ਜੀ, ਮਹਾਂਪੁਰਖ ਕਹਿੰਦੇ, ਭਾਈ ਦੇਖੋ, ਫਿਰ ਉਹ ਵਜ਼ੀਰ ਕਹਿੰਦਾ ਕਿ ਮੈਨੂੰ ਸਾਰੀ ਗੱਲ ਸਮਝ ਦੇ ਵਿੱਚ ਆ ਗਈ, ਮੈਨੂੰ ਪਤਾ ਲੱਗ ਗਿਆ ਕਿ ਰਾਜਾ ਕਿਉਂ ਤੇਰੇ ਘਰ ਨੂੰ ਢਾਉਣ ਨੂੰ ਕਹਿ ਰਿਹਾ ਹੈ। ਕਹਿੰਦਾ ਕਿ ਹੁਣ ਤੂੰ ਕਿਸੇ ਗੱਲ ਦੀ ਚਿੰਤਾ ਨਾ ਕਰ। ਵਜ਼ੀਰ ਨੇ ਉਹਨੂੰ ਮਾਇਆ ਦੇ ਦਿੱਤੀ ਤੇ ਕਹਿ ਦਿੱਤਾ, ਲੈ ਜਿੰਨੀ ਵੀ ਤੇਰੇ ਚੰਦਨ ਦੀ ਲੱਕੜ ਦੀ ਕੀਮਤ ਬਣਦੀ ਹੈ ਲੈ ਲਾ, ਪੈਸੇ ਲੈ ਲਾ ਤੇ ਮਾਇਆ ਲੈ ਲਾ, ਇਹ ਲੱਕੜ ਮੈਨੂੰ ਦੇ ਦੇ, ਤੈਨੂੰ ਲੱਕੜ ਵਿਕਣ ਦੇ ਨਾਲ ਮਤਲਬ, ਤੇਰੀ ਲੱਕੜ ਵਿਕਣੀ ਚਾਹੀਦੀ ਹੈ। ਕਹਿੰਦਾ ਕਿ ਹਾਂ। ਲੱਕੜ ਵਜ਼ੀਰ ਨੇ ਖਰੀਦੀ ਤੇ ਵਜ਼ੀਰ ਕਹਿਣ ਲੱਗਾ, ਹੁਣ ਤੂੰ ਰੋਜ਼ ਅਰਦਾਸ ਕਰਨੀ ਸ਼ੁਰੂ ਕਰ ਦੇ। ਅਰਦਾਸ ਕਿਵੇਂ ਕਰਨੀ ਹੈ? ਅਰਦਾਸ ਵਿੱਚ ਦਿਲ ਤੋਂ ਆਖਣਾ ਹੈ, ਕਿਰਪਾ ਕਰੋ ਹੇ ਪਰਮੇਸ਼ਰ, ਹੇ ਪਰਮਾਤਮਾ, ਰਾਜੇ ਦੀ ਉਮਰ ਲੰਮੀ ਕਰ ਦਿਓ। ਇੱਦਾਂ ਦੀ ਅਰਦਾਸ ਕਰਨੀ ਹੈ। ਉਹ ਕਹਿੰਦਾ ਕਿ ਠੀਕ ਹੈ ਜੀ, ਮੈਨੂੰ ਤਾਂ ਲੱਕੜ ਨਾਲ ਮਤਲਬ ਸੀ, ਮੇਰੀ ਕਿਹੜੀ ਰਾਜੇ ਦੇ ਨਾਲ ਕੋਈ ਦੁਸ਼ਮਣੀ ਹੈ। ਤਾਂ ਸਾਧ ਸੰਗਤ ਜੀ, ਲੱਕੜ ਵਜ਼ੀਰ ਨੇ ਖਰੀਦ ਲਈ ਤੇ ਉਹ ਬੰਦੇ ਨੇ ਰਾਜੇ ਦੇ ਭਲੇ ਦੇ ਲਈ ਰੋਜ਼ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। 5-6 ਦਿਨਾਂ ਦੇ ਬਾਅਦ ਰਾਜਾ ਲੰਘਦਾ ਤੇ ਉਵੇਂ ਹੀ ਸੈਰ ਕਰਨ ਦੇ ਨਾਲ ਉਸਦੇ ਉਹੀ ਵਜ਼ੀਰ ਹੈ ਤੇ ਕਹਿੰਦਾ, ਵਜ਼ੀਰ, ਅਜੇ ਤੱਕ ਤੂੰ ਘਰ ਢਾਇਆ ਨਹੀਂ? ਇਹ ਕਹਿੰਦਾ, ਰਾਜਾ ਸਾਹਿਬ, ਮੇਰੇ ਤੋਂ ਗਲਤੀ ਹੋ ਗਈ, ਮੈਂ ਭੁੱਲ ਗਿਆ ਸਾਂ, ਕਿਸੇ ਕੰਮ ਦੇ ਵਿੱਚ ਰੁੱਝਿਆ ਹੋਣ ਕਰਕੇ ਮੈਂ ਘਰ ਨਹੀਂ ਢਾਹ ਪਾਇਆ। ਰਾਜਾ ਕਹਿੰਦਾ, ਚੱਲ ਛੱਡ ਦੇ, ਕੀ ਕਰਨਾ ਸੀ, ਸੈਰ ਹੀ ਕਰਨੀ ਹੁੰਦੀ ਹੈ, ਥੋੜ੍ਹਾ ਵਲ ਕੇ ਵੀ ਚੱਲ ਜਾਇਆ ਕਰਾਂਗੇ, ਚਾਰ ਕਦਮ ਵੱਧ ਤੁਰ ਲਿਆ ਕਰਾਂਗੇ। ਤਾਂ ਸਾਧ ਸੰਗਤ ਜੀ ਦੇਖੋ, ਇਹ ਸੁਰਤੀ ਤੇ ਇਹ ਸੋਚ ਤੇ ਹੀ ਡਿਪੈਂਡ ਕਰਦਾ ਹੈ, ਦੂਜਿਆਂ ਦੇ ਪ੍ਰਤੀ ਸਾਡੇ ਅੰਦਰ ਉਹੋ ਜਿਹੇ ਹੀ ਖਿਆਲ ਬਣਨਗੇ। ਯਾਦ ਰੱਖਣਾ ਸਾਧ ਸੰਗਤ ਜੀ, ਅਸੀਂ ਕਹਿੰਦੇ ਹਾਂ ਕਿ ਬੱਚਿਆਂ ਨੂੰ ਆਹ ਗੱਲ ਨਹੀਂ ਕਹਿਣੀ ਚਾਹੀਦੀ, ਪਰ ਬੱਚੇ ਸਾਡੇ ਵੱਲ ਵੇਖ ਕੇ ਹੀ ਸਿੱਖਦੇ ਹਨ।
ਅਸੀਂ ਜੋ ਵੀ ਬੋਲਦੇ ਹਾਂ, ਬੱਚੇ ਸਾਡੇ ਪਿੱਛੇ ਉਹੀ ਬੋਲਦੇ ਹਨ। ਸਾਡੇ ਅੰਦਰ ਜਿਹੜੀ ਨੈਗੇਟਿਵਿਟੀ ਹੈ, 4 ਦਿਨਾਂ ਤੋਂ ਉਹਦੇ ਵੱਲ ਜਾ ਰਹੀ ਹੈ। ਆਪਾਂ ਕਈ ਵਾਰ ਕਹਿੰਦੇ ਹਾਂ ਕਿ ਉਹ ਬੰਦਾ ਮੈਨੂੰ ਚੰਗਾ ਨਹੀਂ ਲੱਗਦਾ ਤੇ ਅਸੀਂ ਉਹਨੂੰ ਕਿਵੇਂ ਚੰਗੇ ਲੱਗਣ ਲੱਗ ਜਾਵਾਂਗੇ। ਜੇ ਉਹ ਸਾਨੂੰ ਚੰਗਾ ਨਹੀਂ ਲੱਗਦਾ ਤੇ ਫਿਰ ਅਸੀਂ ਉਸ ਨੂੰ ਕਿਵੇਂ ਚੰਗੇ ਲੱਗਾਂਗੇ? ਤਾਂ ਸੰਗਤ ਜੀ, ਮਹਾਂਪੁਰਖਾਂ ਨੇ ਫਿਰ ਉਸ ਨੂੰ, ਨੌਜਵਾਨ ਨੂੰ ਕਿਹਾ ਕਿ ਲੋਕ ਤੇਰੇ ਬਾਰੇ ਬੁਰਾ ਸੋਚਦੇ ਹਨ, ਤੂੰ ਉਹਨਾਂ ਬਾਰੇ ਬੁਰਾ ਸੋਚਣਾ ਬੰਦ ਕਰ ਦੇ, ਉਹ ਤੇਰੇ ਬਾਰੇ ਚੰਗਾ ਸੋਚਣਾ ਸ਼ੁਰੂ ਕਰ ਦੇਣਗੇ। ਤੇ ਸੰਗਤ ਜੀ, ਅਸੀਂ ਵੀ ਇੱਕ ਦੂਜੇ ਦੇ ਪ੍ਰਤੀ ਚੰਗੀ ਸੋਚ ਰੱਖੀਏ। ਗੁਰੂ ਦੀ ਕਿਰਪਾ ਦੇ ਨਾਲ ਜਦੋਂ ਵੀ ਬੁਰੇ ਖਿਆਲ ਆਉਣ ਤੇ ਇਹ ਪੰਕਤੀ ਜ਼ਰੂਰ ਪੜ੍ਹ ਲਿਆ ਕਰੋ। ਮਹਾਂਪੁਰਖ ਜੀ ਕਹਿੰਦੇ ਹਨ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਹੇ ਭਾਈ, ਜੇ ਤੂੰ ਆਪਣੇ ਸੋਚਾਂ ਵਿੱਚ, ਆਪਣੇ ਖਿਆਲਾਂ ਵਿੱਚ ਕਿਸੇ ਦਾ ਬੁਰਾ ਨਹੀਂ ਚਿਤਵੇਂਗਾ, ਤੈਨੂੰ ਕੋਈ ਦੁੱਖ, ਦਰਦ, ਤਕਲੀਫ ਨਹੀਂ ਹੋਵੇਗੀ। ਕਈ ਵਾਰ ਸੰਗਤ ਜੀ, ਅਸੀਂ ਦੂਜਿਆਂ ਪ੍ਰਤੀ ਇੱਦਾਂ ਦੇ ਵਿਚਾਰ ਬਣਾ ਲੈਂਦੇ ਹਾਂ, ਸੋਚਦੇ ਹਾਂ ਇੱਦਾਂ ਕਰਕੇ ਸਾਹਮਣੇ ਵਾਲਾ ਬੰਦਾ, ਇਨਸਾਨ ਵੀ ਸਾਡੇ ਪ੍ਰਤੀ ਈਰਖਾ ਕਰਨ ਲੱਗ ਜਾਂਦਾ ਹੈ, ਐਵੇਂ ਦੁਸ਼ਮਣੀ ਵੱਧ ਜਾਂਦੀ ਹੈ। ਕਰਨਾ ਕੀ ਹੈ? ਪਹਿਲਾ ਕੰਮ ਕਾਪੀ ਤੇ ਸੰਗਤ ਜੀ ਤੁਸੀਂ ਨੋਟ ਕਰ ਲਓ। ਭਾਵੇਂ ਕੀਰਤਨ ਜਿਹੜਾ ਹੈ ਆਪਾਂ ਸੁਣਦੇ ਹਾਂ, ਕਥਾ ਸੁਣਦੇ ਹਾਂ, ਪਰ ਅਸੀਂ ਦੇਖਣਾ ਕਿ ਸਾਡੇ ਅੰਦਰ ਇਹ ਖਿਆਲ ਕਿਉਂ ਆਉਂਦੇ ਹਨ। ਤੁਸੀਂ ਆਪਣੀ ਕਾਪੀ ਤੇ ਨੋਟ ਕਰ ਲਓ ਇਹ ਗੱਲ, ਜਿਹਦੇ ਬਾਰੇ ਤੁਸੀਂ ਬੁਰਾ ਸੋਚਦੇ ਹੋ ਉਹੀ ਲੋਕ ਤੁਹਾਡੇ ਬਾਰੇ ਬੁਰਾ ਸੋਚਦੇ ਹਨ। ਚਾਹੇ ਤੁਸੀਂ ਤਜਰਬਾ ਕਰਕੇ ਦੇਖ ਲਓ, ਨਾਂ ਲਿਖੋ ਉਹਨਾਂ ਦੇ ਕਾਪੀ ਉੱਪਰ, ਤੁਹਾਨੂੰ ਪਤਾ ਲੱਗ ਜਾਵੇਗਾ। ਹੁਣ ਤੁਸੀਂ ਕੀ ਕਰਨਾ? ਅੰਮ੍ਰਿਤ ਵੇਲੇ ਉੱਠਣਾ ਹੈ, ਆਪਣੀ ਜਿਹੜੀ ਪੋਜ਼ੀਟਿਵ ਐਨਰਜੀ ਹੈ, ਉਹ ਸਕਾਰਾਤਮਕ ਊਰਜਾ ਉਹਨਾਂ ਵੱਲ ਭੇਜਣੀ ਹੈ, ਉਹਨਾਂ ਲੋਕਾਂ ਵੱਲ ਜਿਨ੍ਹਾਂ ਬਾਰੇ ਤੁਸੀਂ ਬੁਰਾ ਸੋਚਦੇ ਸੀ। ਹੁਣ ਉਹਨਾਂ ਬਾਰੇ ਚੰਗਾ ਸੋਚਣਾ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਕਿ ਉਹ ਲੋਕ ਵੀ ਤੁਹਾਡੇ ਬਾਰੇ ਚੰਗਾ ਸੋਚਣਾ ਸ਼ੁਰੂ ਕਰ ਦੇਣਗੇ। ਬਿਲਕੁਲ ਜਿਵੇਂ ਆਪਾਂ ਕਹਿੰਦੇ ਹਾਂ, ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ, ਰੂਹਾਂ ਨੂੰ ਰੂਹਾਂ ਦੇ ਰਾਹ ਹੁੰਦੇ ਹਨ। ਬਿਲਕੁਲ ਇਹ ਗੱਲਾਂ ਹੁੰਦੀਆਂ ਹਨ। ਇਹਦਾ ਮਨੋਵਿਗਿਆਨ ਤੱਥ ਵੀ ਹੈ। ਮਹਾਂਪੁਰਖਾਂ ਦੇ ਕਹਿਣ ਦੇ ਅਨੁਸਾਰ ਇਹ ਬਹੁਤ ਵੱਡੀ ਇੱਕ ਵਿਧੀ ਹੈ। ਹੁਣ ਤੁਸੀਂ ਇਹ ਦੇਖਿਓ ਕਿ ਘਰ ਦੇ ਵਿੱਚ ਕੋਈ ਬੱਚਾ ਹੋਵੇ, ਉਹ ਕਮਜ਼ੋਰ ਹੈ, ਡਰਪੋਕ ਹੈ, ਉਹਦੀ ਵੈਲ ਪਾਵਰ ਨੂੰ ਵਧਾਓ, ਨਾ ਕਿ ਘਟਾਓ। ਅੱਜ ਜੇ ਉਹਦੀ ਉਮਰ 5 ਸਾਲ ਹੈ, ਜੇ ਰੋਜ਼ ਤੁਸੀਂ ਉਹਦਾ ਮਜ਼ਾਕ ਉਡਾਓਗੇ, ਰੋਜ਼ ਉਹਨੂੰ ਤਾਨੇ ਮਿਹਣੇ ਦਿਓਗੇ, ਰੋਜ਼ ਉਹਦੇ ਮੂੰਹ ਤੇ ਕਹੋਗੇ ਤੂੰ ਤਾਂ ਡਰਦਾ ਹੀ ਰਹਿੰਦਾ ਹੈ, ਤੇ ਇਹ ਇਹੋ ਜਿਹਾ ਹੀ ਬਣ ਜਾਵੇਗਾ, ਭਾਵੇਂ ਉਹਦੀ ਉਮਰ 50 ਸਾਲ ਦੀ ਹੀ ਹੋ ਜਾਵੇ। ਸਾਧ ਸੰਗਤ ਜੀ, ਜਿਹੜੀ ਆਤਮਾ ਉਹਦੀ ਕਮਜ਼ੋਰ ਰਹੇਗੀ, ਆਤਮਿਕ ਬਲ ਉਹਦਾ ਕਦੇ ਵੀ ਵੱਧ ਨਹੀਂ ਪਾਵੇਗਾ।
ਸੰਗਤ ਜੀ, ਇਹੀ ਬੇਨਤੀ ਹੈ ਕਿ ਬੱਚਿਆਂ ਦੇ ਨਾਲ ਦੋਸਤਾਂ ਦੇ ਵਰਗਾ ਵਿਹਾਰ ਕਰੀਏ। ਘਰ 'ਚ ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਸਾਧ ਸੰਗਤ ਜੀ, ਅਸੀਂ ਕਈ ਵਾਰ ਕਰ ਨਹੀਂ ਪਾਉਂਦੇ, ਦੋਸਤਾਂ ਦੇ ਵਰਗਾ ਵਿਹਾਰ ਕਰੀਏ। ਘਰਾਂ ਦੇ ਵਿੱਚ ਜਦੋਂ ਕੋਈ ਸਾਨੂੰ ਆ ਕੇ ਦੱਸਣ ਲੱਗ ਜਾਵੇ ਕਿ ਉਹਨਾਂ ਦੇ ਢੰਗ ਨਾਲ, ਉਹਨਾਂ ਦੀ ਉਮਰ ਮੁਤਾਬਕ ਉਹਨਾਂ ਨੂੰ ਜਵਾਬ ਦਈਏ, ਤਾਂ ਇੱਥੇ ਫਿਰ ਜਿਹੜਾ ਨੌਜਵਾਨ ਸੀ ਆਇਆ ਹੋਇਆ, ਉਹਨੂੰ ਆਖਿਆ ਮਹਾਂਪੁਰਖਾਂ ਨੇ ਕਿ ਕਿਸੇ ਗੱਲ ਦੀ ਵੀ ਤੁਸੀਂ ਚਿੰਤਾ ਨਾ ਕਰੋ, ਫਿਕਰ ਨਾ ਕਰੋ, ਅੱਜ ਤੋਂ ਬਾਅਦ ਕੋਈ ਤੁਹਾਡਾ ਬੁਰਾ ਨਹੀਂ ਸੋਚੇਗਾ ਉਦੋਂ ਤੱਕ ਜਦੋਂ ਤੱਕ ਤੁਸੀਂ ਉਹਨਾਂ ਦਾ ਬੁਰਾ ਨਹੀਂ ਸੋਚੋਗੇ। ਜਿਸ ਦਿਨ ਤੁਸੀਂ ਬੁਰਾ ਸੋਚੋਗੇ, ਉਹ ਵੀ ਬੁਰਾ ਸੋਚਣਾ ਸ਼ੁਰੂ ਕਰ ਦੇਣਗੇ। ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਦੁਨੀਆ ਵਿੱਚ ਸਕਾਰਾਤਮਕ ਸੋਚ ਨੂੰ ਪੈਦਾ ਕਰਨ ਦੇ ਵਾਸਤੇ ਪਾਵਨ ਸ਼ਬਦ ਜਿਹੜੇ ਹਨ ਉਹ ਵਰਤੇ ਹਨ। ਉਹ ਸਰਬੱਤ ਦਾ ਭਲਾ ਮੰਗਿਆ, ਇਹੀ ਸਾਡੀ ਅਰਦਾਸ ਹੈ। ਇਹਦੇ ਨਾਲ ਜਿਹੜੀ ਸਕਾਰਾਤਮਕ ਊਰਜਾ ਪੈਦਾ ਹੁੰਦੀ ਹੈ, ਬੰਦੇ ਅੰਦਰ ਜਿਹੜੇ ਮਾੜੇ ਖਿਆਲ ਹੁੰਦੇ ਹਨ, ਮਾੜੀ ਬਿਰਤੀ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਤੇ ਮਹਾਂਪੁਰਖ ਜੀ ਇੱਕ ਹੋਰ ਬਚਨ ਕਰਦੇ ਹੁੰਦੇ ਸੀ, ਉਹ ਕਹਿੰਦੇ ਸਨ ਕਿ ਪਹਾੜ ਤੇ ਚੜ੍ਹਨ ਵਾਲਾ ਇਨਸਾਨ ਤੁਸੀਂ ਦੇਖਿਓ ਝੁੱਕ ਝੁੱਕ ਕੇ ਚੱਲਦਾ ਹੈ, ਜਿਹੜਾ ਉਤਰਨ ਵਾਲਾ ਹੈ ਉਹ ਆਕੜ ਕੇ ਚੱਲਦਾ ਹੈ। ਕੋਈ ਜੇਕਰ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਹੋ ਜਿਹਾ ਨਜ਼ਰ ਆਵੇ ਜਿਵੇਂ ਝੁੱਕ ਝੁੱਕ ਕੇ ਚੱਲਦਾ ਹੋਵੇ, ਨਿਮਾਣੇਪਨ ਦੇ ਨਾਲ ਚੱਲਦਾ ਹੋਵੇ, ਸਮਝ ਲੈਣਾ ਉਹ ਉਚਾਈ ਵੱਲ ਜਾ ਰਿਹਾ ਹੈ। ਤੇ ਜੇ ਕੋਈ ਨਜ਼ਰ ਆਵੇ ਆਕੜ ਕੇ ਚੱਲ ਰਿਹਾ ਹੈ, ਸਮਝ ਲੈਣਾ ਥੱਲੇ ਵੱਲ ਜਾ ਰਿਹਾ ਹੈ। ਇਸ ਕਰਕੇ ਭਾਈ ਹਮੇਸ਼ਾ ਸਰਬੱਤ ਦਾ ਹੀ ਭਲਾ ਮੰਗਣਾ ਚਾਹੀਦਾ ਹੈ। ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਵਰਤੇਗੀ, ਗੁਰੂ ਦੀ ਕਲਾ ਵਰਤੇਗੀ। ਜੇ ਗੁਰੂ ਦੇ ਦੱਸੇ ਹੋਏ ਮੁਤਾਬਕ ਅਸੀਂ ਚੱਲਾਂਗੇ ਤਾਂ ਜ਼ਿੰਦਗੀ ਸੌਖੀ ਗੁਜ਼ਰ ਜਾਵੇਗੀ। ਮਨ ਦੀ ਭਾਵਨਾ ਜੇਕਰ ਅਸੀਂ ਬਣਾਵਾਂਗੇ, ਕਈ ਵਾਰ ਦੇਖੋ ਸਾਧ ਸੰਗਤ ਜੀ, ਅਸੀਂ ਕਿਸੇ ਦਾ ਬੁਰਾ ਲੋਚਦੇ ਹਾਂ, ਕਿਸੇ ਦਾ ਬੁਰਾ ਸੋਚਦੇ ਹਾਂ, ਸਾਡਾ ਆਪਣਾ ਹੀ ਬੁਰਾ ਹੋ ਜਾਂਦਾ ਹੈ, ਸਾਡਾ ਆਪਣਾ ਹੀ ਬੁਰਾ ਹੁੰਦਾ ਹੈ। ਇਸ ਕਰਕੇ ਕਦੇ ਵੀ ਇਹ ਭੁੱਲ ਕੇ ਗਲਤੀ ਨਹੀਂ ਕਰਨੀ, ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਣਾ। ਸੋਚਣਾ ਕਿ ਕਿਸੇ ਦੇ ਬੁਰੇ ਸੋਚਣ ਬਾਰੇ ਵੀ ਇਹ ਜੇ ਸੋਚ ਸਾਡੀ ਬੁਰੀ ਹੋਵੇ ਤੇ ਫਿਰ ਬੰਦਾ ਇੱਕ ਨਾ ਇੱਕ ਦਿਨ ਕਰਮ ਕਰ ਹੀ ਦਿੰਦਾ ਹੈ। ਸੋਚ ਚੰਗੀ ਰੱਖੋ, ਕਰਮ ਆਪਣੇ ਆਪ ਹੀ ਚੰਗੇ ਹੋ ਜਾਣਗੇ। ਕਈ ਵਾਰ ਹੁੰਦਾ ਕੀ ਹੈ ਕਿ ਗਲਤੀ ਕਿੱਥੋਂ ਹੋ ਜਾਂਦੀ ਹੈ, ਅਸੀਂ ਕਰਨ ਨੂੰ ਤਾਂ ਕਰਮ ਮੰਨ ਲੈਂਦੇ ਹਾਂ ਸੋਚ ਨੂੰ, ਸੋਚ ਨੂੰ ਅਸੀਂ ਕਰਮ ਹੀ ਨਹੀਂ ਸਮਝਦੇ। ਸੋਚਣਾ ਵੀ ਇੱਕ ਕਰਮ ਹੈ, ਜੋ ਸੋਚਦੇ ਹਾਂ ਉਹਦਾ ਫਲ ਵੀ ਮਿਲਦਾ ਹੈ। ਇਸ ਕਰਕੇ ਬੁਰਾ ਸੋਚਦੇ ਹਾਂ, ਸੱਚੀ ਗੱਲ ਹੈ ਕਿ ਇਹ ਚੀਜ਼ਾਂ ਸੋਚਦੇ ਹੀ ਰਹਿਣਾ, ਜਿਸ ਦਿਨ ਬੰਦ ਕਰ ਦਿਓਗੇ ਕਿਸੇ ਦਾ ਬੁਰਾ ਸੋਚਣਾ ਤੇ ਤੁਹਾਡਾ ਕਦੇ ਬੁਰਾ ਨਹੀਂ ਹੋਵੇਗਾ। ਹੁਣ ਸਾਧ ਸੰਗਤ ਜੀ, ਰਾਜਾ ਤੇ ਰਾਜੇ ਨੇ ਘਰ ਢਾਉਣ ਦੀ ਲੋੜ ਨਹੀਂ ਸੀ, ਚਾਰ ਕਦਮ ਵੱਧ ਤੁਰ ਲਿਆ ਕਰਾਂਗੇ। ਪਹਿਲਾਂ ਰਾਜੇ ਨੂੰ ਉਹੀ ਘਰ ਨਜ਼ਰ ਆਉਂਦਾ ਸੀ ਕਿ ਇਹਨੂੰ ਢਾਉਣਾ ਹੀ ਢਾਉਣਾ ਹੈ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਇੱਕ ਦੂਜੇ ਦੇ ਖਿਆਲ ਸਨ, ਉਹ ਇੱਕ ਦੂਜੇ ਤੱਕ ਖਿੱਚਦੇ ਸਨ। ਇੱਕ ਦੂਜੇ ਨੂੰ ਚੰਗਾ ਸੋਚੋ, ਚੰਗਾ ਹੀ ਪ੍ਰਭਾਵ ਪਵੇਗਾ। ਦੁਨੀਆ ਦਾ ਸੁਧਾਰ ਨਹੀਂ, ਆਪਣਾ ਸੁਧਾਰ ਦੁਨੀਆ ਦਾ ਸੁਧਾਰ ਹੈ। ਇਹ ਵੀ ਆਪਾਂ ਨੂੰ ਸੋਚ ਕੇ ਚੱਲਣਾ ਪਵੇਗਾ। ਇਸ ਕਰਕੇ ਪਹਾੜਾਂ ਤੇ ਚੜ੍ਹਨ ਵਾਲਾ ਬੰਦਾ ਝੁਕ ਝੁਕ ਕੇ ਚੱਲਦਾ ਹੈ, ਜਿਹੜਾ ਉਤਰਨ ਵਾਲਾ ਹੈ ਉਹ ਆਕੜ ਕੇ ਹੀ ਚੱਲਦਾ ਹੈ। ਜ਼ਿੰਦਗੀ ਦੇ ਵਿੱਚ ਤੁਹਾਨੂੰ ਇਹੋ ਜਿਹੇ ਨਜ਼ਰ ਕੋਈ ਆਵੇ ਤਾਂ ਗੱਲ ਸਾਫ਼ ਹੈ, ਉਹ ਨੀਵਾਂ ਜਿਹੜਾ ਹੈ ਉਹ ਅਸਲ ਵਿੱਚ ਉੱਚਾ ਹੈ ਤੇ ਜਿਹੜਾ ਆਕੜਿਆ ਹੋਇਆ ਹੈ ਸਮਝ ਲਓ ਕਿ ਨੀਵਾਂ ਹੈ। ਮਹਾਂਪੁਰਖਾਂ ਨੇ ਇਹ ਵਿਧੀ ਦੱਸੀ ਕਿ ਇੱਕ ਰਿਸ਼ਤੇਦਾਰ ਆਪਣੇ ਨਾਲ ਕਦੋਂ ਨਫ਼ਰਤ ਕਰਦੇ ਹਨ? ਜਦੋਂ ਆਪਾਂ ਉਹਨਾਂ ਨਾਲੋਂ ਸਿਆਣੇ ਬਣਦੇ ਹਾਂ, ਜਦੋਂ ਚਲਾਕੀਆਂ ਕਰਦੇ ਹਾਂ, ਉਦੋਂ ਫਿਰ ਉਹ ਨਫ਼ਰਤ ਕਰਨ ਲੱਗ ਜਾਂਦੇ ਹਨ, ਉਹ ਵੀ ਆਪਣੇ ਨਾਲ ਉੱਦਾਂ ਦਾ ਵਿਹਾਰ ਕਰਨ ਲੱਗ ਜਾਂਦੇ ਹਨ। ਕਦੇ ਵੀ ਰਿਸ਼ਤੇ ਦੇ ਵਿੱਚ ਚਲਾਕੀ ਨਹੀਂ ਹੋਣੀ ਚਾਹੀਦੀ। ਚਲਾਕੀ, ਔਗਣ, ਚਲਾਕ ਜਿਹੜੀਆਂ ਚੀਜ਼ਾਂ ਸਾਨੂੰ ਬੰਦਿਆਂ ਨੂੰ ਬੰਦਿਆਂ ਤੋਂ ਦੂਰ ਕਰਦੀਆਂ ਹਨ, ਉਹ ਰੱਬ ਦੇ ਨੇੜੇ ਕਿਵੇਂ ਲੈ ਜਾਣਗੀਆਂ? ਇਹ ਮਨ ਚੰਚਲ ਹੈ ਤੇ ਸਾਧ ਸੰਗਤ ਜੀ, ਇਸ ਮਨ ਨੂੰ ਕੰਟਰੋਲ ਦੇ ਵਿੱਚ ਰੱਖਣਾ ਹੈ, ਪਰਮਾਤਮਾ ਦਾ ਨਾਮ ਸਿਮਰਨ ਜਪਣਾ ਹੈ, ਕਦੇ ਕਿਸੇ ਦਾ ਬੁਰਾ ਨਹੀਂ ਮੰਗਣਾ, ਨਿਮਰਤਾ ਦੇ ਵਿੱਚ ਰਹਿਣਾ ਹੈ। ਹਮੇਸ਼ਾ ਇਹ ਗੱਲ ਯਾਦ ਰੱਖਣੀ ਹੈ, ਚਲਾਕੀਆਂ ਨੂੰ ਛੱਡਣਾ ਹੈ, ਇਮਾਨਦਾਰੀ ਦੇ ਨਾਲ ਕੰਮ ਕਰਨਾ ਹੈ। ਤੇ ਸਾਧ ਸੰਗਤ ਜੀ, ਇਹਦੇ ਨਾਲ ਤੁਹਾਨੂੰ ਵੀ ਖੁਸ਼ੀ ਹੋਵੇਗੀ। ਤੇ ਮਹਾਂਪੁਰਖ ਜੀ ਇਹ ਵਿਧੀ ਦੱਸਦੇ ਹਨ ਕਿ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ, ਫਿਰ ਫਤਿਹ ਬੁਲਾਉਣੀ ਹੈ। ਅੱਜ ਤੋਂ ਬਾਅਦ ਜ਼ਿੰਦਗੀ ਵਿੱਚ ਜਦੋਂ ਵੀ ਮਨ ਕਿਸੇ ਬਾਰੇ ਬੁਰਾ ਸੋਚੇ, ਚਿਤਵੇ, ਤਾਂ ਇਹ ਪੰਕਤੀ ਪੜ੍ਹ ਲਿਆ ਕਰੋ। ਮਹਾਂਪੁਰਖਾਂ ਦੇ ਬਚਨ ਜ਼ਿੰਦਗੀ ਬਦਲ ਕੇ ਰੱਖ ਦਿੰਦੇ ਹਨ। ਪੰਕਤੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।